ਆਹ ਸਾਡਾ ਮੁੰਡਾ ਸਾਈਕਲ ਤੇ ਘੁੰਮਦਾ ਫਿਰਦਾ ਜੰਗਲ ਦੇ ਵਿੱਚ। ਪਰ ਇਸ ਚੀਜ਼ ਦਾ ਜਿਹੜਾ ਅਨੁਭਵ ਆ, ਉਹ ਵੱਖਰਾ ਹੀ ਆ। ਉਹਨਾਂ ਬੇਜਾਨ ਚੀਜ਼ਾਂ ਤੋਂ ਜਿਹੜੀਆਂ ਜਾਨ ਵਾਲੀਆਂ ਚੀਜ਼ਾਂ ਹੁੰਦੀਆਂ, ਉਹਨਾਂ ਦੇ ਇੱਕ ਵੱਖਰੇ ਨਜ਼ਾਰੇ ਹੁੰਦੇ ਆ। ਕੁਦਰਤੀ ਸੁਹੱਪਣ ਇਸ ਨੂੰ ਹੋਰ ਵੀ ਚਾਰ ਚੰਦ ਲਾਉਂਦਾ ਤੇ ਆਲਾ ਦੁਆਲਾ ਸਾਰਾ ਜਿਹੜਾ ਇਹ ਇਹਨਾਂ ਦਰਖਤਾਂ ਨਾਲ, ਝੀੜ ਝਾਂਡਿਆਂ ਦੇ ਨਾਲ ਭਰਿਆ ਹੋਇਆ। ਜਿਵੇਂ ਜਿਵੇਂ ਅੱਗੇ ਜਾਂਦੇ, ਦੇਖਦੇ ਹਾਂ ਕੀ ਕੀ ਹੁੰਦਾ। ਆਹ ਸਾਡਾ ਸਾਈਕਲ ਤੇ ਆਹ ਸਾਡਾ ਹੈਗਾ ਰਸਤਾ ਤੇ ਆਹ ਹੈਗਾ ਜੰਗਲ।